ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਗਾਵਾਂ ਨੇ ਤੇ ਦੋ ਬਾਈ ਕੋਲੇ ਮੱਝਾਂ ਨੇ ਟੌਪ ਬਰੀਡ, ਤੇ ਇੱਕ ਵੈੜ ਬਾਈ ਕੱਚੀ ਆ 10-12 ਦਿਨਾਂ ਦੀ, ਤੇ ਇੱਕ ਤਾਜ਼ੀ ਸੂਈ ਆ। ਇੱਕ ਮੱਝ ਬਾਈ ਤਾਜ਼ੀ ਸੂਈ ਆ ਤੇ ਇੱਕ ਕੱਚੀ ਆ ਥੋੜੇ ਕੁ ਦਿਨਾਂ ਦੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਠੀਕ ਹੈ, ਠੀਕ ਹੈ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਭਜਨ ਸਿੰਘ ਸੇਲਵਰਾ ਜੀ। ਮੋਗਾ ਬਸਤੀ ਭਾਈ ਰੂਪਾ ਰੋਡ ਹੈ ਜੀ।
ਠੀਕ ਹੈ। ਪਿੰਡ ਸੇਲਵਰਾ, ਜ਼ਿਲ੍ਹਾ ਬਠਿੰਡਾ, ਸੀਲ ਫੂਲ ਹਨਾ?
ਹਾਂਜੀ ਹਾਂਜੀ।
ਨੇੜੇ ਪਿੰਡ ਆਪਾਂ ਨੂੰ ਕਿਹੜਾ ਰਹਿ ਜਾਂਦਾ?
ਨੇੜੇ ਹੀ ਭਾਈ ਰੂਪਾ ਵੀ ਰਹਿ ਜਾਂਦਾ, ਸਿਧਾਣਾ ਵੀ ਰਹਿ ਜਾਂਦਾ ਜੀ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
9814005760 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ, ਠੰਡੀ ਸੀਲ ਬਥੇਰੀ ਆ।
ਠੀਕ ਆ।
ਜਿਵੇਂ ਮਰਜੀ ਬੈਠੇ ਰਹੋ ਜੀ।
ਤੇ ਕਿੰਨੇ ਕੁ ਦਿਨ ਲਊ ਕਰਮ ਵਾਲੀ?
ਦਿਨ ਬਸ 10-12 ਦਿਨ ਲਊ ਜੀ।
ਠੀਕ ਆ ਬਾਈ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂਜੀ, ਕੱਚੀ ਕੱਚੀ ਹੈ।
ਢਿੱਲਾਂ ਦੇਖੋ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ।
ਹਾਂਜੀ,
ਥਣ ਬਹੁਤ ਚੰਗਾ ਲੱਗਿਆ, ਖੋਲੀ ਬਾਈ ਤੋਰ ਕੇ ਦਿਖਾਈ। ਫੇਸ ਦੀ ਬਿਊਟੀ ਚੰਗੀ ਆ, ਕੱਦ ਚੰਗਾ, ਬਰੀਡ ਚੰਗੀ ਆ, ਫੈਂਟ ਫੁੱਲ ਆਊ, ਗਰਮੀ ਕਰਮ ਵਾਲੀ ਬਿਲਕੁਲ ਨਹੀਂ ਮੰਨਦੀ ਬਾਈ। ਲੈ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਕਿਆ ਬਾਤ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਆ? ਮੋੜ ਲਿਆ ਬਾਈ, ਮੋੜ ਲਿਆ।
ਹੈਪੀ ਆ ਕਰਨੀ।
ਮੁੱਲ ਕੀ ਆ ਵੀਰੇ ਜਾਇਜ਼?
ਹਾਂਜੀ, ਮੁੱਲ ਤਾਂ 40 ਕਰਦੇ, 35 ਦੀ ਦੇ ਦਿਆਂਗੇ। ਹਾਂ ਨਾ।
ਠੀਕ ਆ ਬਾਈ, 40,000 ਰੁਪਿਆ ਮੁੱਲ ਆ, 35,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਨ ਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂਈ ਆ?
ਹਾਂਜੀ, ਦੂਜਾ ਸੂਆ ਸੂਈ ਹੈ ਜੀ। ਪਹਿਲਾਂ ਨੇ ਦਿੱਤਾ 17-18 ਕਿਲੋ ਦੁੱਧ, ਹੁਣ 20-22 ਦੀ ਗਾਰੰਟੀ ਹੈ ਜੀ।
ਕਦੋਂ ਸੂਈ ਆ ਵੀਰੇ?
ਅੱਜ ਅੱਧਾ ਘੰਟਾ ਹੀ ਹੋਇਆ ਜੀ।
ਓਕੇ, ਬੱਚਾ ਕੀ ਦੇਤਾ?
ਬੱਚਾ ਜੀ।
ਬੱਚਾ ਦੇਤਾ।
ਹਾਂਜੀ ਹਾਂਜੀ,
ਲੇਵਾ ਬੜਾ ਚੰਗਾ ਹਨਾ, ਬਹੁਤ ਸੋਹਣਾ ਲੇਵਾ, ਪੰਡ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ, ਪੂਰੀ ਵਿੱਥੀ ਦੇ ਥਣ ਲੱਗਿਆ। ਖੋਲ ਦੇ ਮਾੜੀ, ਤੋਰ ਕੇ ਦਿਖਾ ਦਈਏ। ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਚੰਗਾ, ਸੂਈ ਸਵਾਈ ਆ, ਜੇਰ ਪੈਣੀ ਆ ਹਨਾ ਹਜੇ।
ਜੇਰ ਪੈਣੀ ਹੈ ਜੀ, ਐਵੇਂ ਆਪਾਂ ਝੂਠ ਝੂਠ ਨਹੀਂ।
ਹੁਣੀ ਸੂਈ ਆ, ਥੋੜਾ ਟਾਈਮ ਹੀ ਹੋਇਆ। ਫੇਸ ਦੀ ਬਿਊਟੀ ਦੇਖੋ, ਕੱਦ, ਪ੍ਰਿੰਟ, ਬਰੀਡ ਇੱਕ ਨੰਬਰ ਆ ਬਾਈ, ਕਿਆ ਬਾਤ ਆ। ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਇਹਦਾ 85,000 ਹੈ ਜੀ, 80 ਦੀ ਹਾਂ ਨਾ ਦੇ ਆ, 80 ਦੀ।
ਮਾਨਤਾਨ ਹੋ? ਠੀਕ ਆ, 85,000 ਰੁਪਿਆ ਮੁੱਲ ਆ, 80,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਵੈੜ ਚੰਗੀ ਆ, ਸੂਈ ਸਵਾਈ ਆ, ਥਣ ਲੇਵਾ ਬਹੁਤ ਚੰਗਾ, ਲੇਵਾ ਚੈੱਕ ਕਰ ਲਓ, ਕਮਾਲ ਦਾ ਲੇਵਾ, ਪੰਡ ਵਾਲਾ ਲੇਵਾ ਲੱਗਿਆ। ਇਧਰੋਂ ਥਣ ਚੈੱਕ ਕਰ ਲਓ, ਕਿਆ ਬਾਤ, ਗੁਲਾਬੀ ਥਣ, ਮੁੱਠੀ ਵਾਲਾ ਥਣ। ਅੱਗੇ ਵੀਰੇ 3 ਨੰਬਰ ਤੇ ਝੋਟੀ, ਕਿਹੜਾ ਸੂਆ ਸੂਈ ਆ?
ਪਹਿਲੇ ਸੂਈ ਹੈ ਜੀ, ਪਰਸੋਂ ਸੂਈ ਹੈ, ਅੱਜ 2 ਦਿਨ ਹੋਏ ਸੂਈ ਨੂੰ, ਬੋਲਾ ਹੁਣ ਹੈਗਾ 7 ਕਿਲੋ।
ਕਦੋਂ ਸੂਈ ਆ? ਓਕੇ ਬਾਈ, ਬੱਚਾ ਕੀ ਦੇਤਾ ਇਹਨੇ?
ਹਾਂਜੀ, ਕੱਟਾ ਜੀ।
ਕੱਟਾ ਦੇਤਾ।
ਹਾਂਜੀ,
ਠੀਕ ਆ, ਝੋਟੀ ਚੰਗੀ ਆ, ਸਿੰਗ ਚੰਗਾ, ਤੋਰਾ ਚੈੱਕ ਕਰ ਲਓ, ਕੱਦ ਪਲੀ ਵੀ ਚੰਗੀ ਆ, ਥਣ ਥੁਣ ਬਹੁਤ ਚੰਗਾ, ਪੂਰੀ ਵਿੱਥੀ ਤੇ ਕੱਲਾ ਕੱਲਾ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਇੱਕ ਨੰਬਰ ਆ ਬਾਈ।
ਤਾਂ ਹੀ ਕਹਿ ਦੇਣਾ ਮੈਂ ਤੈਨੂੰ ਇਹ ਹੈ।
ਪੂਰੀ ਪਲੀ ਵੀ ਜਾਨ ਵਾਲੀ ਝੋਟੀ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ, ਪਹਿਲਾਂ ਸੀਲ ਠੰਡੀ, ਸੀਲ ਠੰਡੀ ਬਹੁਤ ਹੈ ਜੀ।
ਬਾਕੀ ਸੂਈ ਸਵਾਈ ਆ, ਜੇਰ ਜੂਰੋ ਜੇਰ ਜੂਰ ਓਕੇ ਬਾਈ?
ਓਕੇ ਜੀ, ਓਕੇ।
ਠੀਕ ਆ।
ਲੈ ਤੋਰਾ ਚੈੱਕ ਕਰ ਲਓ, ਕਿਆ ਬਾਤ।
ਚੱਲ ਬਸ ਅੱਬੇ ਤੇ ਘਾ।
ਕੀ ਮੁੱਲ ਆ ਬਾਈ ਜਾਇਜ਼ ਜਿਹਾ ਨਾ?
ਇਹਦਾ ਮੁੱਲ ਤਾਂ 1.5 ਲੱਖ ਨੂੰ ਦੇ ਦਿਆਂਗੇ।
ਠੀਕ ਹੈ।
ਹਾਂਜੀ।
ਲੱਖ ਰੁਪਏ ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਕਰਾਉਣਾ 1.5 ਕਰਾ ਲਓ ਬਾਈ, ਜਮਾ ਜਾਇਜ਼ ਮੁੱਲ ਆ, ਮਾਣ ਤਾਣ ਮੌਕੇ ਤੇ ਹੋ ਜਾਊਗਾ ਬਾਈ। ਅੱਗੇ ਲਾਸਟ ਤੇ ਵੀਰੇ ਮੱਝ ਕਿਹੜਾ ਸੂਆ?
ਇਹ ਤੀਜੇ ਹੈ ਜੀ।
ਤੀਜੇ ਸੂਏ। ਕਿੰਨੇ ਦਿਨ ਲਊ ਬਾਈ?
ਇਹ ਵੀਰੇ 12 ਤਰੀਕ ਨੂੰ ਦਿਨ ਪੂਰੇ ਹੈ ਜੀ।
12 ਤਰੀਕ ਨੂੰ, ਅੱਜ ਹੋ ਗਈ 7।
ਹਾਂਜੀ, 7।
7 ਤਰੀਕ ਆ ਬਾਈ, ਠੀਕ ਆ। ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧ ਦਾ?
15 ਕਿਲੋ ਦੀ ਗਾਰੰਟੀ ਹੈ ਜੀ ਮੈਂਹ ਦੀ।
15 ਲੀਟਰ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਆ। ਤੋਰਾ ਚੈੱਕ ਕਰ ਲਓ, ਪਲੀ ਵੀ ਫੁੱਲ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਲੇਵਾ ਇਹਨੇ ਬਹੁਤ ਸੋਹਣਾ ਤਿਆਰ ਕਰਨਾ, ਜਿਹੜੇ ਹਿਸਾਬ ਨਾਲ ਮੱਝ ਦੀ ਤਿਆਰੀ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਆ?
ਇਹਦਾ ਮੁੱਲ 1.25 ਹੈ ਜੀ, 1.20 ਦੀ ਦੇ ਦਿਆਂਗੇ।
1,25,000 ਰੁਪਿਆ ਮੁੱਲ, 1,20,000 ਦੀ ਮੱਝ ਬਾਈ ਕਹਿੰਦਾ ਦੇ ਦਿਆਂਗੇ।
ਹੈਲੋ।
ਪਲੀ ਵੀ ਆ, ਪੂਰੀ ਜਾਨ ਵਾਲੀ ਆ, ਨਿੱਗਰ ਨਰੋਈ ਫੁੱਲ ਆ ਬਾਈ।
ਪੱਟ ਕੇ ਉਹਦਾ ਆ ਵੀ ਗਏ।
ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਪਤਾ ਨਹੀਂ, ਇੱਕ ਮਿੰਟ ਮੈਂ ਕਰਾਉਣਾ ਜੀ, ਮਿੰਟ ਰੁਕ ਜਾਓ।
ਨਗ ਸੀ ਭਰਾ ਕੋਲੇ ਚਾਰ ਬਾਈ, ਚਾਰ ਹੀ ਦਿਖਾਤੇ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।